ਦੇਖੋ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਦੇਸ਼ ਦੇ ਕਿਸਾਨਾਂ ਦੇ ਮਹਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਖਨੌਰੀ ਵਿਖੇ ਪਿਛਲੇ 40 ਦਿਨਾਂ ਤੋਂ ਉਹਨਾਂ ਦਾ ਮਰਨ ਵਰਤ ਆ ਜਿਹੜਾ ਉਹ ਚੱਲ ਰਿਹਾ। ਅੱਜ 4 ਜਨਵਰੀ 2025 ਨੂੰ ਉਹਨਾਂ ਨੇ ਕਾਲ ਕੀਤੀ ਖਨੌਰੀ ਵਿਖੇ ਕਿ ਉੱਥੇ ਜਿਹੜੀ ਮਹਾ ਪੰਚਾਇਤ ਆ ਕਿਸਾਨਾਂ ਦੀ, ਉਹ ਬੁਲਾਈ ਆ। ਲੱਖਾਂ ਦੀ ਤਾਦਾਦ ਦੇ ਵਿੱਚ ਕਿਸਾਨ ਭਰਾ ਹਰਿਆਣੇ ਤੋਂ, ਰਾਜਸਥਾਨ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਉੱਥੇ ਅੱਜ ਪਹੁੰਚੇ ਹੋਏ ਆ। ਮੇਰੇ ਪਿੰਡ ਦੇ ਵੀ ਮੇਰੇ ਭਰਾ, ਭਤੀਜੇ, ਚਾਚੇ ਤਾਇਆਂ ਦੇ ਬੇਟੇ ਅੱਜ ਉੱਥੇ ਗਏ। ਅਸੀਂ ਸਾਰਿਆਂ ਨੇ ਵਾਰੀ ਬੰਨ੍ਹੀ ਹੋਈ ਹੈ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਇੱਥੇ ਰੱਖੀ ਆ, ਤੁਹਾਡੇ ਮੀਡੀਆ ਦੇ ਜ਼ਰੀਏ ਅੱਜ ਮੈਂ ਹਿੰਦੁਸਤਾਨ ਦੀ ਸਰਕਾਰ ਨੂੰ ਵਾਰਨਿੰਗ ਦੇਣੀ ਚਾਹੁੰਦਾ ਕਿ ਅਗਰ ਕੁਝ ਡੱਲੇਵਾਲ ਸਾਹਿਬ ਨਾਲ ਗਲਤ ਹੁੰਦਾ ਹੈ, ਉਹਨਾਂ ਦੀ ਕੋਈ ਜਾਨ ਨੂੰ ਖਤਰਾ ਆਉਂਦਾ ਹੈ, ਕਿਉਂਕਿ 40 ਦਿਨ ਬਹੁਤ ਹੁੰਦੇ ਆ, 70 ਸਾਲ ਤੋਂ ਉੱਤੇ ਉਮਰ ਆ, ਇਹਦੇ ਨਾਲ ਇਕੱਲੇ ਪੰਜਾਬ ਦੇ ਹੀ ਨਹੀਂ, ਦੇਸ਼ ਦੇ ਹਾਲਾਤ ਵੀ ਬਦਲ ਜਾਣਗੇ। ਸੋ ਨਰਿੰਦਰ ਮੋਦੀ, ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਨੂੰ ਆਪਦਾ ਹਠ ਛੱਡਣਾ ਚਾਹੀਦਾ ਔਰ ਕਿਸਾਨਾਂ ਦੀਆਂ ਸਾਰੀਆਂ ਜਿੰਨੀਆਂ ਵੀ ਮੰਗਾਂ, ਸਾਰੀਆਂ ਜਾਇਜ਼ ਆ। ਦੇਸ਼ ਦਾ ਅੰਨਦਾਤਾ ਜਿਹੜਾ ਇਕੱਲੇ ਦੇਸ਼ ਦਾ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਪੰਜਾਬ ਦੀ, ਹਰਿਆਣੇ ਦੀ ਜਾਂ ਹਿੰਦੁਸਤਾਨ ਦੀ ਕਣਕ, ਝੋਨਾ ਫਸਲ ਉੱਥੇ ਜਾਂਦੀ ਆ। ਇੰਨੀ ਦੁਨੀਆ ਦਾ ਢਿੱਡ ਭਰਨ ਵਾਲਾ ਕਿਸਾਨ ਅੱਜ ਆਪ ਕੱਖੋਂ ਹੌਲਾ ਹੈ। ਰੋਮ ਰੋਮ ਕਰਜ਼ੇ 'ਚ ਡੁੱਬਿਆ ਅੱਜ ਕਿਸਾਨੀ ਦਾ। ਠੰਡੀਆਂ ਰਾਤਾਂ ਦੇ ਵਿੱਚ ਧਰਨਿਆਂ ਤੇ, ਗਰਮ ਰੁੱਤ ਦੇ ਵਿੱਚ ਸੜਕਾਂ ਤੇ, ਇਹ ਸਾਰਾ ਸੰਤਾਪ ਪੰਜਾਬ ਦਾ ਕਿਸਾਨ ਹੰਢਾ ਰਿਹਾ। ਇੱਕ ਅਪੀਲ ਮੈਂ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਵੀ ਕਰੂੰਗਾ ਕਿ ਉਹਨਾਂ ਦੀ ਜਿਹੜੀ ਸਿਹਤ ਆ, ਜਿਵੇਂ ਜਿਵੇਂ ਮੈਡੀਕਲ ਰਿਪੋਰਟਾਂ, ਉੱਥੇ ਡਾਕਟਰਸ ਵੀ ਬੈਠੇ ਆ, ਮੈਂ ਵੀ ਜਾ ਕੇ ਆਇਆ, 9-10 ਦਿਨ ਹੋ ਗਏ ਤਕਰੀਬਨ, ਉਹਨਾਂ ਦੀ ਸਿਹਤ ਦਿਨੋਂ ਦਿਨ ਘਟ ਰਹੀ ਹੈ, ਕਿ ਉਹਨਾਂ ਨੂੰ ਮੈਡੀਕਲ ਸਹੂਲਤ ਜ਼ਰੂਰ ਲੈ ਲੈਣੀ ਚਾਹੀਦੀ ਹੈ।
ਇਹ ਕੋਈ ਜਿਹੜੀ ਮੈਂ ਇਹ ਗੱਲ ਕਹਿ ਰਿਹਾ, ਇਹ ਕਿਸਾਨ ਅੰਦੋਲਨ ਨੂੰ ਕੋਈ ਤਾਰਪੀਡੋ ਕਰਨ ਲਈ ਨਹੀਂ, ਕਿਉਂਕਿ ਮੈਨੂੰ ਪਤਾ ਮੋਦੀ ਪਿਛਲੀ ਵਾਰ ਵੀ 14 ਮਹੀਨਿਆਂ ਬਾਅਦ ਉਹਨੇ ਆਪਦੀ ਜ਼ਿੱਦ ਛੱਡੀ ਸੀ। ਇਹ ਅੰਦੋਲਨ ਲੰਮਾ ਚੱਲਣਾ ਹੈ। ਜਿਹੜੀਆਂ ਫੌਜਾਂ ਉਹ ਜਰਨੈਲ ਨਾਲ ਹੀ ਲੜਦੀਆਂ, ਜੇ ਜਰਨੈਲ ਤਕੜਾ ਤਾਂ ਫੌਜਾਂ ਵੀ ਤਕੜੀਆਂ। ਅਗਰ ਡੱਲੇਵਾਲ ਸਾਹਿਬ ਤੁਹਾਡੀ ਸਿਹਤ ਨੂੰ ਕੁਝ ਹੁੰਦਾ ਹੈ, ਬਤੌਰ ਰਿਸ਼ਤੇਦਾਰ ਸਾਡੇ ਹਿਰਦੇ ਵੀ ਵਲੂੰਧਰੇ ਜਾਣੇ ਆ, ਕਿਉਂਕਿ ਸਾਨੂੰ ਵੀ ਬੜਾ ਤੁਹਾਡਾ ਆਸਰਾ ਹੈ। ਤੇ ਇਕੱਲਾ ਸਾਨੂੰ ਸਾਡੇ ਪਿੰਡ ਫੱਤਨਵਾਲਾ ਨੂੰ ਹੀ ਨਹੀਂ, ਸਮੁੱਚੇ ਕਿਸਾਨ ਭਾਈਚਾਰੇ ਨੂੰ, ਜਿਹੜੇ ਤੁਹਾਡੀ ਜਥੇਬੰਦੀ ਦੇ ਵਿੱਚ ਕੰਮ ਕਰਦੇ ਆ, ਜਿਹੜੇ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਤੁਹਾਡੀਆਂ ਲਈ ਅਰਦਾਸਾਂ ਕਰਨ ਲਈ ਪਹੁੰਚੇ ਆ, ਇਸ ਅੰਦੋਲਨ ਨੂੰ ਸਫਲ ਕਰਨ ਲਈ ਪਹੁੰਚੇ ਆ। ਸੋ ਤੁਹਾਡੀ ਸਿਹਤ ਆ ਜਿਹੜੀ ਅੰਦੋਲਨ ਦੇ ਨਾਲ ਨਾਲ ਉਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕੋਈ ਵੀ ਮੋਰਚਾ ਹੈ ਜਦੋਂ ਲੀਡਰ ਇੱਕ ਹੀ ਹੁੰਦਾ ਹੈ। ਸਾਰਿਆਂ ਦੇ ਵਿੱਚੋਂ ਇਕੱਲੇ ਉਹ ਨਿੱਤਰ ਕੇ ਆਏ ਆ। ਸਾਰੇ ਲੀਡਰ ਹੀ ਜਿੰਨੇ ਕਿਸਾਨ ਯੂਨੀਅਨਾਂ ਦੇ ਹੋਰ ਆਗੂ ਸਾਹਿਬਾਨ ਆ, ਬੜੇ ਸਤਿਕਾਰਯੋਗ ਆ, ਲੇਕਿਨ ਬੜਾ ਵੱਡਾ ਤੇ ਔਖਾ ਉਹਨਾਂ ਨੇ ਸਟੈਪ ਚੱਕਿਆ ਤੇ ਗੁਰੂ ਮਹਾਰਾਜ ਨੇ ਵੀ ਬਖਸ਼ਿਸ਼ ਕੀਤੀ ਹੈ, ਬੜੇ ਸਫਲ ਵੀ ਹੋਏ ਆ। ਲੋਕਾਂ ਨੇ, ਕਿਸਾਨਾਂ ਨੇ ਸਰਾਹਨਾ ਵੀ ਕੀਤੀ ਹੈ, ਕਿਉਂਕਿ ਜੇ ਦੇਖੋ ਇਹ ਸਾਰਾ ਮੁਲਕ ਆ ਜਿਹੜਾ ਕਿਸਾਨੀ ਬੇਸਡ ਆ, ਕਿਸਾਨ ਪ੍ਰਧਾਨ ਸੂਬਾ ਪੰਜਾਬ ਹੀ ਨਹੀਂ, ਹਿੰਦੁਸਤਾਨ ਵੀ ਕਿਸਾਨ ਪ੍ਰਧਾਨ। ਜੇ ਕਿਸਾਨ ਨੂੰ ਹੀ ਕੁਝ ਹੋ ਗਿਆ, ਜੇ ਕਿਸਾਨੀ ਨਾ ਬਚੀ, ਤਾਂ ਕਿਸਾਨੀ ਦੇ ਨਾਲ ਵਿਚਾਰੇ ਮਜ਼ਦੂਰ ਦਾ ਵੀ ਨੁਕਸਾਨ ਹੋ ਜਾਣਾ, ਕਿਸਾਨੀ ਦੇ ਨਾਲ ਵਪਾਰੀ ਦਾ ਵੀ ਬੁਰਾ ਹਾਲ ਹੋ ਜਾਣਾ, ਮੁਲਾਜ਼ਮਾਂ ਦਾ ਵੀ ਜਿਹੜਾ ਉਹ ਵੀ ਇਹਨਾਂ ਨਾਲ ਰਿਲੇਟਡ ਆ। ਸੋ ਅੱਜ ਦੇ ਜਿਹੜੇ ਅੰਦੋਲਨ ਦੇ ਵਿੱਚ ਸਾਰੇ ਹੀ ਪੰਜਾਬ ਦੇ ਹੋਰ ਸੂਬਿਆਂ ਦੇ ਵੀ ਕਿਸਾਨ ਤੇ ਮਜ਼ਦੂਰ ਪਹੁੰਚੇ ਆ। ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਸਭਨਾਂ ਦਾ ਧੰਨਵਾਦ ਵੀ ਕਰਦਾ। ਔਰ ਪਿੱਛੇ ਜਿਹੜਾ 30 ਤਰੀਕ ਨੂੰ ਪੰਜਾਬ ਬੰਦ ਦਾ ਐਲਾਨ ਸੀ, ਜਿਹਦਾ ਕ੍ਰੈਡਿਟ ਪੰਜਾਬ ਦਾ ਬਹੁਤ ਹੀ ਨਿਕੰਮਾ ਮੁੱਖ ਮੰਤਰੀ ਲੈਣਾ ਚਾਹੁੰਦਾ ਹੈ ਕਿ ਮੋਦੀ ਆ ਜਿਹੜਾ ਜੀ, ਇਹਨੂੰ ਮੰਗਾਂ ਮੰਨ ਲੈਣੀਆਂ ਚਾਹੀਦੀਆਂ, ਅਸੀਂ ਪੰਜਾਬ ਸਰਕਾਰ ਵੱਲੋਂ ਉਹਦੀ ਨਿਖੇਧੀ ਕਰਦੇ ਹਾਂ। ਨਿਖੇਧੀ ਨਹੀਂ ਬਈ, ਉਹ ਜਿਹੜਾ ਪੰਜਾਬ ਬੰਦ ਸੀ ਉਹਨੂੰ ਵੇਖ ਕੇ ਤੂੰ ਘਬਰਾ ਗਿਆ, ਅੰਦਰੋਂ ਤਾਂ ਤੂੰ ਵੀ ਭਾਜਪਾ ਨਾਲ ਰਲਿਆ ਹੋਇਆ। ਮੈਂ ਸਿਆਸੀ ਗੱਲ ਇਸ ਮੌਕੇ ਤੇ ਕੋਈ ਕਰਨੀ ਨਹੀਂ ਚਾਹੁੰਦਾ ਸੀ, ਲੇਕਿਨ ਅੱਜ ਭਗਵੰਤ ਮਾਨ ਜੀ ਦਾ ਜਿਹੜਾ ਬਿਆਨ ਆ, ਮੈਂ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮੈਨੂੰ ਇਹ ਗੱਲ ਕਹਿਣੀ ਪਈ ਕਿ ਜਿਹੜਾ 30 ਦਾ ਬੰਦ ਇੰਨਾ ਸਫਲ ਹੋਇਆ, ਸ਼ਹਿਰੀ ਲੋਕਾਂ ਦਾ ਖਾਸ ਕਰਕੇ ਧੰਨਵਾਦ, ਸਾਰਿਆਂ ਨੇ ਸਾਥ ਦਿੱਤਾ ਕਿ ਯਾਰ ਉਹ ਵਿਚਾਰਾ ਬਜ਼ੁਰਗ 70 ਸਾਲ ਤੋਂ ਵੱਧ ਉਮਰ ਦਾ ਜਿਹੜਾ ਉੱਥੇ ਕਿਸਾਨਾਂ ਦੀ ਲੜਾਈ ਨਹੀਂ, ਸਮੁੱਚੇ ਪੰਜਾਬੀਆਂ ਦੀ ਲੜਾਈ, ਸਮੁੱਚੇ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਦੀ ਲੜਾਈ ਲੜ ਰਿਹਾ ਹੈ। ਅੱਜ ਉਹਨੂੰ 40 ਦਿਨ ਹੋ ਗਏ, ਇੱਕ ਅੰਨ ਦਾ ਦਾਣਾ ਤੱਕ ਉਹਦੇ ਅੰਦਰ ਨਹੀਂ ਗਿਆ ਤੇ ਫਿਰ ਵੀ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਆਸ਼ੀਰਵਾਦ ਨਾਲ ਐਡਾ ਵੱਡਾ ਸੰਘਰਸ਼ ਲੜ ਰਿਹਾ ਹੈ। ਤੇ ਅਸ਼ਕੇ ਪੰਜਾਬ ਦੇ ਲੋਕਾਂ ਦੇ, ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਦੇ, ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਜਿਹੜਾ ਕਿਸਾਨੀ ਦੇ ਇਸ ਅੰਦੋਲਨ ਦਾ ਖਨੌਰੀ ਵਿਖੇ ਸਾਥ ਦਿੱਤਾ, ਉਹਦੇ ਲਈ ਮੈਂ ਵੀ ਦੁਆਵਾਂ ਕਰਦਾ ਕਿ ਇਹਦੇ ਵਿੱਚ ਅਸੀਂ ਕਾਮਯਾਬ ਹੋਈਏ, ਕੇਂਦਰ ਦੀ ਸਰਕਾਰ ਝੁਕੇ, ਸਾਡੀਆਂ ਸਾਰੀਆਂ ਮੰਗਾਂ ਮੰਨੀਆਂ ਜਾਣ ਤੇ ਡੱਲੇਵਾਲ ਸਾਹਿਬ ਦੀ ਸਿਹਤ ਉਹ 9 ਬਰ 9 ਹੋਣ, ਤਾਂ ਕਿ ਕਦੇ ਵੀ ਜਦੋਂ ਕੋਈ ਇਹੋ ਜਿਹੀਆਂ ਜ਼ਾਲਮ ਸਰਕਾਰਾਂ ਕਿਸਾਨੀ ਦੇ ਅੰਦੋਲਨਾਂ ਦੇ ਵਿੱਚ ਸਾਡੇ ਨਾਲ ਧੱਕਾ ਕਰਦੀਆਂ ਤਾਂ ਡੱਲੇਵਾਲ ਸਾਹਿਬ ਉਹਦੀ ਅਗਵਾਈ ਕਰਕੇ ਸਾਨੂੰ ਉਹਦੇ ਅੰਦੋਲਨਾਂ ਵਿੱਚ ਇਨਸਾਫ ਦਿਵਾਉਣ, ਸੰਘਰਸ਼ਾਂ ਨੂੰ ਕਾਮਯਾਬ ਕਰਨ।
ਅੱਜ ਮਹਾਪੰਚਾਇਤ ਹੋ ਰਹੀ ਹੈ, ਕਿਵੇਂ ਦੇਖਦੇ ਹੋ? ਪੂਰੇ ਪੰਜਾਬ ਭਰ ਤੋਂ ਨਹੀਂ, ਦੇਸ਼ ਭਰ ਤੋਂ ਕਿਸਾਨ ਖਨੌਰੀ ਪਹੁੰਚ ਰਹੇ।
ਮੈਂ ਉਹੀ ਗੱਲ ਤੁਹਾਨੂੰ ਦੱਸ ਕੇ ਹਟਿਆ ਕਿ ਲੱਖਾਂ ਲੋਕ ਆਪ ਮੁਹਾਰੇ ਹੋ ਕੇ ਉਸ ਬਜ਼ੁਰਗ ਨੂੰ ਸਲਾਮ ਕਰਨ ਲਈ, ਉਹਨਾਂ ਦੇ ਦਰਸ਼ਨ ਕਰਨ ਲਈ ਸਟੇਜ ਤੇ ਉਹਨਾਂ ਨੂੰ ਲਿਆਂਦਾ ਗਿਆ ਕਿ ਜਿਹੜਾ ਸੰਘਰਸ਼ ਉਹਨਾਂ ਨੇ ਵਿੱਢਿਆ, ਅਸੀਂ ਸਾਰੇ ਇਸ ਅੰਦੋਲਨ ਦੇ ਵਿੱਚ ਉਹਨਾਂ ਦੇ ਨਾਲ ਆ, ਚਾਹੇ ਕੋਈ ਕਲਾਕਾਰ ਭਰਾ ਹੈ, ਚਾਹੇ ਕੋਈ ਸਿੰਗਰ ਆ, ਚਾਹੇ ਕੋਈ ਫਿਲਮੀ ਐਕਟਰ ਆ ਤੇ ਚਾਹੇ ਕੋਈ ਕਿਸੇ ਵੀ ਖਿੱਤੇ ਨਾਲ ਕੋਈ ਮੁਲਾਜ਼ਮ ਆ, ਨੌਜਵਾਨ ਕਾਲਜਾਂ ਦੇ, ਮੇਰੇ ਯੂਨੀਵਰਸਿਟੀਆਂ ਦੇ ਜਿਹੜੇ ਯਾਰ ਦੋਸਤ ਆ, ਸਾਡੀ ਨੌਜਵਾਨੀ ਆ, ਪੰਜਾਬ ਦਾ ਯੂਥ ਬਹੁਤ ਵੱਡੇ ਪੱਧਰ ਤੇ ਉੱਥੇ ਪਹੁੰਚਿਆ, ਬਜ਼ੁਰਗ ਬਹੁਤ ਵੱਡੇ ਪੱਧਰ ਤੇ ਪਹੁੰਚੇ, ਇੱਥੋਂ ਤੱਕ ਕਿ ਬੀਬੀਆਂ ਹਜ਼ਾਰਾਂ ਦੇ ਜਥਿਆਂ ਦੇ ਵਿੱਚ ਉੱਥੇ ਪਹੁੰਚੀਆਂ। ਉੱਥੇ ਦੇਖਿਆ ਜਾ ਕੇ ਲੰਗਰ ਬਣ ਰਹੇ ਆ ਤੇ ਕਿਸੇ ਗੱਲ ਦਾ ਕੋਈ ਤੋੜ ਨਹੀਂ, ਕਿਉਂਕਿ ਜਿੱਥੇ ਖਾਲਸਾ ਪੰਥ ਨੇ ਤੇ ਕਿਸਾਨੀ ਨੇ ਜਿੱਥੇ ਝੰਡੇ ਗੱਡ ਤੇ, ਉੱਥੇ ਖਾਲਸਾ ਲੜਾਈ ਲਈ, ਸ਼ਾਂਤਮਈ ਸੰਘਰਸ਼ ਲਈ 9 ਬਰ 9 ਤਿਆਰ ਰਹਿੰਦਾ।
ਡੱਲੇਵਾਲ ਸਾਹਿਬ ਨਾਲ ਤੁਸੀਂ ਰਿਸ਼ਤੇਦਾਰੀ ਦੀ ਗੱਲ ਕੀਤੀ, ਕੀ ਰਿਸ਼ਤੇਦਾਰੀ ਬਣਦੀ ਜੀ ਆਪਣੀ?
ਦੇਖੋ ਜੀ, ਸਾਡੇ ਪਿੰਡੋਂ ਮੈਰਿਡ ਆ, ਮੇਰੇ ਭੂਆ ਜੀ ਤਾਂ 10 ਦਿਨ 10 ਮਹੀਨੇ ਪਹਿਲਾਂ, ਸੌਰੀ, ਪੂਰੇ ਹੋ ਗਏ ਸੀ। ਸੋ ਐਜ਼ ਏ ਬਹੁਤ ਕਰੀਬੀ ਰਿਸ਼ਤੇਦਾਰ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਇਸ ਅੰਦੋਲਨ 'ਚ ਜਾਈਏ। ਸੋ ਫੱਤਨ ਵਾਲੇ ਪਿੰਡ ਦੇ ਵੀ ਮੈਂ ਜਿੰਨੇ ਵੀ ਸੱਜਣ ਸਾਡੇ ਸਾਰੇ ਘਰਾਂ ਦਿਆਂ ਨੇ ਵਾਰੀ ਬੰਨੀ ਆ, ਉੱਥੇ ਜਾਂਦੇ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਪ੍ਰਧਾਨ ਮੰਤਰੀ ਇੱਕ ਸਿੰਗਰ ਨੂੰ ਮਿਲਦੇ ਆ ਪੰਜਾਬ ਦੇ, ਬਟ ਜਿਹੜਾ 40 ਦਿਨਾਂ ਤੋਂ ਭੁੱਖੇ ਬੈਠੇ ਆ ਕਿਸਾਨ, ਉਹਨਾਂ ਨਾਲ ਨਹੀਂ ਮਿਲਣ ਵਾਸਤੇ ਆਏ।
ਦੇਖੋ, ਉਹੀ ਗੱਲ ਕਹਿਣੀ ਚਾਹੁੰਦੇ, ਕੋਈ ਸਿੰਗਰ ਨੂੰ ਮਿਲਣਾ ਕੋਈ ਮਾੜੀ ਗੱਲ ਨਹੀਂ। ਚਲੋ ਉਸ ਸਿੰਗਰ ਨੇ ਪੰਜਾਬੀ ਲਈ, ਪੰਜਾਬੀਅਤ ਲਈ ਬੜਾ ਵੱਡਾ ਯੋਗਦਾਨ ਆ, ਚੰਗੀ ਗੱਲ ਆ ਕਿ ਸਰਦਾਰਾਂ ਦੀ ਕਦਰ ਹੋਣ ਲੱਗ ਗਈ। ਪਰ ਜਿਹੜੇ ਸਰਦਾਰ ਇੱਥੇ ਰੁਲਦੇ ਪਏ ਆ, ਜਿਹੜੇ ਸਰਦਾਰਾਂ ਦੀਆਂ ਕਈ ਸੈਂਕੜੇ ਜਿਹੜੀਆਂ ਮੰਗਾਂ ਉਹ ਅੱਧ ਵਿਚਕਾਰ ਲਟਕੀਆਂ ਪਈਆਂ, ਚਾਹੇ 84 ਦੇ ਦੰਗੇ ਹੋਏ, ਇਹੋ ਜਿਹੇ ਜਿਹੜੇ ਹਜੇ ਅਦਾਲਤਾਂ 'ਚ 40-40 ਸਾਲ ਹੋ ਗਏ ਕੇਸ ਚੱਲੀ ਜਾਂਦੇ ਆ। ਸੋ ਮੈਂ ਉਸ ਪਾਸੇ ਆਪਾਂ ਫਿਰ ਕਿਸੇ ਦਿਨ ਪ੍ਰੈਸ ਕਾਨਫਰੰਸ ਰੱਖਾਂਗੇ, ਚਾਹੇ ਡਿਬਰੂਗੜ੍ਹ ਵਿਖੇ ਸਾਡੇ ਬੰਦੀ ਸਿੰਘ ਆ, ਚਾਹੇ ਪੰਜਾਬ ਦੇ ਲਟਕਦੇ ਮੁੱਦੇ ਆ, ਉਹਨਾਂ ਬਾਰੇ ਆਪਾਂ ਫਿਰ ਕਿਸੇ ਦਿਨ ਗੱਲ ਕਰਾਂਗੇ। ਅੱਜ ਸਿਰਫ ਆਪਾਂ ਫੋਕਸ ਕਿਸਾਨੀ ਅੰਦੋਲਨ ਬਾਰੇ ਜਿਹੜਾ ਖਨੌਰੀ ਵਿਖੇ ਚੱਲ ਰਿਹਾ, ਆਪਾਂ ਉਹਦੇ ਬਾਰੇ ਰੱਖੀਏ।
ਬਿਲਕੁਲ, ਜੇ ਗੱਲ ਕਰੀਏ ਤਾਂ ਚਿੰਤਾ ਵੀ ਜਤਾਈ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਵੀ। ਜਿਹੜੀਆਂ ਮੰਗਾਂ ਨੇ ਉਹ ਵੀ ਜਾਇਜ਼ ਦੱਸੀਆਂ ਜਾ ਰਹੀਆਂ, ਪਰ ਫਿਰ ਵੀ ਕਿਉਂ ਨਹੀਂ ਇਹਨਾਂ ਵੱਲ?
ਬਾਈ ਜੀ ਦੇਖੋ, ਕੋਈ ਵਪਾਰੀ ਵਪਾਰ ਕਰਦਾ ਹੈ, ਪਰਮਾਤਮਾ ਸਭ ਨੂੰ ਤਰੱਕੀ ਬਖਸ਼ੇ, ਉਹ ਦਿਨ ਦੁਣੀ ਰਾਤ ਚੌਗਣੀ ਤਰੱਕੀ ਕਰਦਾ, 5-7 ਸਾਲਾਂ 'ਚ ਹੋਰ, 10 ਸਾਲਾਂ 'ਚ ਹੋਰ ਤਰੱਕੀ ਹੁੰਦੀ ਆ। ਲੇਕਿਨ ਕਿਸਾਨ ਆ ਜਿਹੜਾ ਅੰਨਦਾਤਾ ਦੇਸ਼ ਦਾ, ਉਹ ਦਿਨ ਪਰ ਦਿਨ ਉਹਦੀ ਹਾਲਤ ਨਿੱਘਰਦੀ ਜਾ ਰਹੀ ਆ। ਮੈਨੂੰ ਨਹੀਂ ਲੱਗਦਾ ਵੀ ਕੋਈ ਕਿਸਾਨ ਇਹੋ ਜਿਹਾ ਹੋਊਗਾ ਜਿਹਦੇ ਤੇ ਕਰਜ਼ਾ ਨਾ ਹੋਵੇ, ਕਿਉਂਕਿ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਹੋ ਰਹੀ, ਜਿੰਸਾਂ ਦੇ ਭਾਅ ਕਿਤੇ ਦੀ ਕਿਤੇ ਗਏ, ਪੈਟਰੋਲ ਡੀਜ਼ਲ ਦੇ ਭਾਅ ਕਿਤੇ ਦੀ ਕਿਤੇ ਗਏ, ਜਿਹੜਾ ਇੰਪਲੀਮੈਂਟਸ ਜਿਹੜੇ ਸੰਦ ਵਰਤਦਾ ਹੈ ਖੇਤੀ ਲਈ ਕਿਸਾਨ, ਉਹਦੇ ਰੇਟ ਕਿਤੋਂ ਦੀ ਕਿਤੇ ਹੋ ਗਏ, ਲੇਕਿਨ ਕਿਸਾਨ ਦੀ ਜਿਹੜੀ ਫਸਲ ਆ ਉਹ ਉੱਥੇ ਹੀ ਖੜ੍ਹੀ ਹੈ। ਸੋ MSP ਸਾਰੀਆਂ ਫਸਲਾਂ 'ਤੇ ਮਿਲਣੀ ਚਾਹੀਦੀ ਆ,
Incoming call from Akash Rapana Cat.
ਕਿਸਾਨ ਦੀ ਫਸਲ ਦਾ ਬੀਮਾ ਹੋਣਾ ਚਾਹੀਦਾ। 12 ਮਹੀਨੇ 30 ਦਿਨ ਕਿਸਾਨ ਦੀ ਫਸਲ ਨੰਗੇ ਧੜ ਅਸਮਾਨ ਦੇ ਥੱਲੇ ਖੜ੍ਹੀ ਹੈ। ਕਦੇ ਸਾਨੂੰ ਗੜੇ ਮਾਰ ਗਏ, ਕਦੇ ਸਾਨੂੰ ਡੋਬਾ ਮਾਰ ਗਿਆ, ਕਦੇ ਸਾਨੂੰ ਸੋਕਾ ਮਾਰ ਗਿਆ। ਸੋ ਇੰਨੀ ਭੈੜੇ ਹਾਲਾਤਾਂ ਨਾਲ ਵੀ ਜੂਝਦਾ ਹੋਇਆ ਜਿਹੜਾ ਦੇਸ਼ ਦਾ ਕਿਸਾਨ, ਉਹ ਫੇਰ ਸੰਘਰਸ਼ ਕਰਕੇ ਆਪਦੇ ਲੋਕਾਂ ਲਈ, ਆਪਦੇ ਦੇਸ਼ ਵਾਸੀਆਂ ਲਈ ਅਨਾਜ ਪੈਦਾ ਕਰਦਾ। ਸੋ ਇਹੀ ਲੜਾਈ ਹੈ ਸਾਡੀ, ਇਹੀ ਡੱਲੇਵਾਲ ਸਾਹਿਬ ਦਾ ਜਿਹੜਾ ਹੈਗਾ ਸੰਘਰਸ਼ ਹੈ।